ਹੁਣ ਮੈਂ ਕੀ ਆਖਾਂ, ਕੀ ਕਹਾਂ ਇਸ ਨੂੰ? ਕਹਿੰਦੇ ਮੂਸੇ ਵਾਲਾ ਇੱਕ ਹੋਰ ਜੰਮ ਪਿਆ। ਮੈਂ ਮਨਪ੍ਰੀਤ ਢਿੱਲੋਂ ਕਹਾਂ, ਮਨਪ੍ਰੀਤ ਬਾਦਲ ਕਹਾਂ ਕਿ ਅੱਜ ਤੋਂ ਬਾਅਦ ਇਹਨਾਂ ਨੂੰ ਮਨਪ੍ਰੀਤ ਮੂਸੇ ਵਾਲਾ ਕਹੀਏ?
ਸੋ ਵਾਕਈ ਜੀ ਪ੍ਰਕਾਸ਼ ਸਿੰਘ ਬਾਦਲ ਹੋਰਾਂ ਨੇ ਆਪਣੇ ਨਾਮ ਅਗਰ ਕਦੇ ਮਤਲਬ ਢਿੱਲੋਂ ਵੀ ਨਹੀਂ ਸੀ ਲਾਇਆ, ਉਹ ਬਾਦਲ ਪਿੰਡ ਲਾਉਂਦੇ ਸੀ, ਉਹਨਾਂ ਨੇ ਕਦੇ ਮੂਸੇ ਪਿੰਡ ਦਾ ਜ਼ਿਕਰ ਨਹੀਂ ਸੀ ਕੀਤਾ। ਇਹ ਤਾਂ ਮਨਪ੍ਰੀਤ ਬਾਦਲ ਨੇ ਨਵੀਂ ਗੱਲ ਜਿਹੜੀ ਉਹ ਕੱਢ ਮਾਰੀ, ਜਿਹਨੂੰ ਕੱਛ ਚੋਂ ਮੂੰਗਲਾ ਕਹਿੰਦੇ ਆਪਾਂ।
ਹੂੰ ਹੂੰ ਬਿਲਕੁਲ।
ਇਹ ਅਸਲ ਦੇ ਵਿੱਚ ਬਹੁਤ ਸਾਰੇ ਲੀਡਰ ਨਾ ਮਤਲਬ ਜਾ ਕੇ ਕਿਸੇ ਨਾ ਕਿਸੇ ਇਲਾਕੇ ਦੇ ਵਿੱਚ ਰਿਸ਼ਤੇਦਾਰੀ ਕੱਢ ਹੀ ਲੈਂਦੇ ਨੇ। ਹੁਣ ਆਪਣੇ
ਦੀ ਪਾਰਟੀ ਦੇ ਆਗੂ ਸੋਨੀਆ ਮਾਨ, ਪਤਾ ਨਹੀਂ ਜੀ ਕੋਈ ਇਹਨੂੰ ਫਿਲਮ ਅਧਿਕਾਰਾ ਕਹਿੰਦਾ ਹੈਗਾ, ਮੈਂ ਤਾਂ ਇਹਨੂੰ ਟਿਕਟੌਕ ਤੋਂ ਬਿਨਾਂ, ਸੋਸ਼ਲ ਮੀਡੀਆ ਤੋਂ ਬਗੈਰ ਕਿਤੇ ਹੋਰ ਤਾਂ ਵੇਖਿਆ ਨਹੀਂ ਹੈ। ਜਿਹੜੀਆਂ ਹੋਣ ਵਾਲੀਆਂ ਸਰਕਾਰੀ ਮੀਟਿੰਗਾਂ ਨੇ ਉਹਨਾਂ ਦੇ ਵਿੱਚ ਬੈਠਦੀ ਹੈ ਬੀਬੀ ਬੋਟੌਕਸ ਦੇ ਟੀਕੇ ਲਾ ਕੇ ਸੋਹਣੀ ਬਣ ਕੇ, ਸੋਹਣੀ ਹੈ ਜਾਂ ਨਹੀਂ ਇਹ ਤਾਂ ਪਤਾ ਨਹੀਂ ਹੈ, ਬੁੱਲਾਂ ਨੂੰ ਬੜਾ ਬੋਟੌਕਸ ਦੇ ਟੀਕੇ ਲਵਾ ਕੇ ਸਜਾਇਆ ਜਾਏ ਇਸਨੇ ਉੱਪਰਲੇ ਬੁੱਲ ਨੂੰ, ਤੇ ਉਸੇ ਤਰ੍ਹਾਂ ਹੀ ਕਹਿੰਦੇ ਮੀਟਿੰਗਾਂ ਦੇ ਵਿੱਚ ਬੈਠੀ ਨਜ਼ਰ ਆ ਰਹੀ ਹੈ ਸੋਨੀਆ ਮਾਨ। ਕੀ ਇਸ ਦੀ ਦੇਣ ਹੈ ਸਿਆਸਤ ਨੂੰ? ਤੇ ਸਵਾਗਤ ਕੀਤਾ ਜਾਂਦਾ ਹੈ ਜੀ ਨਵਕਿਰਨ ਪੱਤੀ ਹੋਰਾਂ ਦਾ। ਨਵਕਿਰਨ ਜੀ, ਜੀ ਆਇਆਂ ਨੂੰ, ਸਤਿ ਸ਼੍ਰੀ ਅਕਾਲ।
ਸ਼ੁਕਰੀਆ ਜੀ ਬਰਾੜ ਸਾਹਿਬ, ਸਭ ਤੋਂ ਪਹਿਲਾਂ ਤੁਹਾਨੂੰ ਤੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਵੀ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਜੀ ਪਾਲ ਜੀ,
ਸਤਿ ਸ਼੍ਰੀ ਅਕਾਲ ਜਨਾਬ। ਦੇਸ਼ ਪੰਜਾਬ ਦੇ ਮੌਸਮ ਦਾ ਤੇ ਹੋਰ ਇਰਦ ਗਿਰਦ ਹਾਲਾਤਾਂ ਦਾ ਕੀ ਹਾਲ ਹੈ ਜੀ?
ਮੌਸਮ ਠੀਕ ਹੈ ਬਰਾੜ ਸਾਹਿਬ। ਪੰਜਾਬ ਦੇ ਵਿੱਚ ਇਹਨਾਂ ਦਿਨਾਂ ਦੇ ਵਿੱਚ ਪਰਾਲੀ ਦਾ ਧੂੰਆਂ ਜ਼ਰੂਰ ਹੁੰਦਾ ਗਾ, ਉਹਦੇ ਕਰਕੇ ਥੋੜ੍ਹਾ ਜਿਹਾ ਮਤਲਬ ਸੂਰਜ ਆਪਾਂ ਕਹਿ ਲਈਏ ਵੀ ਛੇਤੀ ਛਿਪ ਜਾਂਦਾ ਗਾ ਔਰ ਖੰਘ ਜ਼ੁਕਾਮ ਵੀ ਲੋਕਾਂ ਨੂੰ ਇਹਨਾਂ ਦਿਨਾਂ 'ਚ ਵੱਧਦਾ। ਬਾਕੀ ਐਤਕੀ ਥੋੜ੍ਹਾ ਜਿਹਾ ਦਿਨਾਂ 'ਚ ਡੇਂਗੂ ਤੇ ਚਿਕਨਗੁਨੀਆ ਇਹ ਸਮੱਸਿਆ ਆਪਣੇ ਮਾਲਵੇ ਦੇ ਪਿੰਡਾਂ ਦੇ ਵਿੱਚ ਜ਼ਰੂਰ ਪਾਈ ਜਾ ਰਹੀ ਆ। ਉਂਝ ਠੀਕ ਹੈ ਜੀ, ਨਾ ਬਹੁਤੀ ਗਰਮੀ ਆ ਤੇ ਨਾ ਬਹੁਤੀ ਠੰਡ ਹੈ, ਨਾ ਅਜੇ ਰਜਾਈਆਂ ਨਿਕਲੀਆਂ ਨੇ ਤੇ ਨਾ ਹੀ ਕੋਈ ਬਹੁਤੇ ਪੱਖੇ ਕੂਲਰਾਂ ਦੀ ਲੋੜ ਹੈ।
ਹੂੰ ਹੂੰ
ਸੋ ਇਸ ਕਰਕੇ ਮੌਸਮ ਠੀਕ ਹੈ, ਵੱਧ ਤੋਂ ਵੱਧ ਟੈਂਪਰੇਚਰ ਤੀਹ ਕੁ ਡਿਗਰੀ ਸੈਲਸੀਅਸ ਦੇ ਆਸ-ਪਾਸ ਰਹਿੰਦਾ, ਘੱਟੋ ਘੱਟ ਸਤਾਰਾਂ ਅਠਾਰਾਂ ਡਿਗਰੀ ਸੈਲਸੀਅਸ ਜੀ।
ਬਹੁਤ ਵਧੀਆ ਜੀ। ਹਾਈ ਕੋਰਟ ਵੱਲੋਂ ਆਪ ਪਾਰਟੀ ਦੇ ਐਮ ਐਲ ਏ ਮਨਜਿੰਦਰ ਸਿੰਘ ਲਾਲਪੁਰਾ ਦੀ ਸਜ਼ਾ ਤੇ ਰੋਕ ਲਾਉਣ ਤੋਂ ਕਰ ਦਿੱਤਾ ਇਨਕਾਰ। ਕਿਸ ਤਰ੍ਹਾਂ ਦੀ ਸਜ਼ਾ ਹੈ ਜੀ ਔਰ ਕਿਸ ਮਾਮਲੇ ਦੇ ਵਿੱਚ ਇਹ ਸਜ਼ਾ ਹੋਈ ਹੈ?
ਦੇਖੋ ਜੀ, ਮਨਜਿੰਦਰ ਸਿੰਘ ਲਾਲਪੁਰਾ ਨੂੰ ਪਿਛਲੇ ਦਿਨੀ ਇੱਕ ਸਜ਼ਾ ਗਈ ਜਿਹੜੀ ਉਹ ਅਦਾਲਤ ਦੇ ਵੱਲੋਂ ਸੁਣਾਈ ਗਈ ਸੀਗੀ।
ਹੂੰ ਹੂੰ
ਉਹ ਸਜ਼ਾ ਸੀਗੀ ਕਿ ਮਨਜਿੰਦਰ ਸਿੰਘ ਲਾਲਪੁਰਾ ਜਦੋਂ ਆਮ ਆਦਮੀ ਪਾਰਟੀ ਦਾ ਐਮ ਐਲ ਏ ਨਹੀਂ ਬਣਿਆ ਸੀਗਾ, ਉਦੋਂ ਇੱਕ ਘਟਨਾ ਵਾਪਰੀ ਸੀਗੀ।
ਜੀ।
ਇਹ ਉਦੋਂ ਟੈਕਸੀ ਚਲਾਉਂਦਾ ਹੁੰਦਾ ਸੀਗਾ ਮਨਜਿੰਦਰ ਸਿੰਘ ਲਾਲਪੁਰਾ।
ਹੂੰ ਹੂੰ
ਉਦੋਂ ਇੱਕ ਕੁੜੀ ਆਪਣੇ ਪਰਿਵਾਰ ਸਮੇਤ ਮੈਰਿਜ ਪੈਲਸ ਦੇ ਵਿੱਚ ਵਿਆਹ ਤੇ ਆਈ ਸੀ, ਤਾਂ ਉਦੋਂ ਪੁਲਿਸ ਵਾਲਿਆਂ ਨੇ ਔਰ ਟੈਕਸੀਆਂ ਵਾਲਿਆਂ ਨੇ ਮਤਲਬ ਉਹਦੇ ਨਾਲ ਛੇੜਛਾੜ ਕੀਤੀ ਸੀ, ਉਹਨੂੰ ਜਬਰੀ ਗੱਡੀ 'ਚ ਸੁੱਟਣ ਦੀ ਕੋਸ਼ਿਸ਼ ਕੀਤੀ ਸੀ। ਉਹ ਵੀਡੀਓ ਬਹੁਤ ਵਾਇਰਲ ਹੋ ਗਈ ਸੀ। ਉਹ 'ਤੇ ਸਾਡੀ ਸੁਪਰੀਮ ਕੋਰਟ ਨੇ ਸੂ ਮੋਟੋ ਨੋਟਿਸ ਲੈ ਕੇ ਉਹ ਮਸਲਾ ਆਪਣੇ ਹੱਥ ਲੈ ਲਿਆ ਸੀਗਾ ਔਰ ਉਸ ਤੋਂ ਬਾਅਦ ਉਹ ਮਸਲਾ ਵੱਖ-ਵੱਖ ਅਦਾਲਤਾਂ 'ਚ ਚੱਲਦਾ ਰਿਹਾ। ਇਸੇ ਦਰਮਿਆਨ ਤੁਸੀਂ ਦੇਖੋ ਕਿ ਆਮ ਆਦਮੀ ਪਾਰਟੀ ਨੇ ਮਨਜਿੰਦਰ ਸਿੰਘ ਲਾਲਪੁਰਾ ਨੂੰ ਟਿਕਟ ਦਿੱਤੀ, ਉਹ ਐਮ ਐਲ ਏ ਬਣ ਗਿਆ ਔਰ ਉਸ ਕੇਸ ਦੇ ਵਿੱਚ ਜਿਹੜੀ ਅਦਾਲਤ ਹੈ ਉਸ ਨੇ ਮਨਜਿੰਦਰ ਸਿੰਘ ਲਾਲਪੁਰਾ ਨੂੰ ਚਾਰ ਸਾਲ ਦੀ ਸਜ਼ਾ ਸੁਣਾਤੀ।
ਹੂੰ ਹੂੰ
ਹੁਣ ਉਹਦੇ ਵਿੱਚ ਸੁਪਰੀਮ ਕੋਰਟ ਦੀ ਜਿਹੜੀ ਜੱਜਮੈਂਟ ਆ ਉਹ ਬਹੁਤ ਸਾਫ਼ ਤੇ ਸਪਸ਼ਟ ਹੈ ਕਿ ਅਗਰ ਕਿਸੇ ਐਮ ਐਲ ਏ ਜਾਂ ਮੈਂਬਰ ਪਾਰਲੀਮੈਂਟ ਨੂੰ ਦੋ ਸਾਲ ਤੋਂ ਵੱਧ ਦੀ ਸਜ਼ਾ ਹੁੰਦੀ ਆ ਤਾਂ ਉਸ ਨੂੰ ਨਾਲ ਦੀ ਨਾਲ ਉਹ ਸੀਟ ਖਾਲੀ ਘੋਸ਼ਿਤ ਕੀਤੀ ਜਾਵੇ ਔਰ ਉਹਨੂੰ ਅਯੋਗ ਕਰਾਰ ਦਿੱਤਾ ਜਾਵੇ।
ਜੀ।
ਪਰ ਮਨਜਿੰਦਰ ਸਿੰਘ ਲਾਲਪੁਰਾ ਦੇ ਮਸਲੇ ਦੇ ਵਿੱਚ ਸਾਡੇ ਜਿਹੜੇ ਪੰਜਾਬ ਵਿਧਾਨ ਸਭਾ ਦੇ ਸਪੀਕਰ ਨੇ ਕੁਲਤਾਰ ਸਿੰਘ ਸੰਧਵਾਂ, ਉਹਨਾਂ ਨੇ ਕੋਈ ਡਿਸੀਜਨ ਨਹੀਂ ਲਿਆ। ਮਤਲਬ ਇਸ ਵਿਸ਼ੇ ਦੇ ਵਿੱਚ ਬਣਦਾ ਤਾਂ ਇਹ ਸੀਗਾ ਕਿ ਖਡੂਰ ਸਾਹਿਬ ਤੋਂ ਐਮ ਐਲ ਏ ਨੇ ਮਨਜਿੰਦਰ ਸਿੰਘ ਲਾਲਪੁਰਾ, ਖਡੂਰ ਸਾਹਿਬ ਸੀਟ ਖਾਲੀ ਘੋਸ਼ਿਤ ਕਰਦੇ ਨੂੰ ਅਯੋਗ ਕਰਾਰ ਦਿੰਦੇ, ਔਰ ਤਰਨਤਾਰਨ ਦੀ ਅਦਾਲਤ ਨੇ ਜਿਹੜੀ ਚਾਰ ਸਾਲ ਦੀ ਕੈਦ ਦੀ ਸਜ਼ਾ ਸੁਣਾਈ ਆ ਉਸ ਵਿਸ਼ੇ ਦੇ ਉੱਤੇ ਸਪੀਕਰ ਸਾਹਿਬ ਕਾਰਵਾਈ ਕਰਦੇ।
ਹੂੰ ਹੂੰ ਜੀ।
ਚਲੋ ਸਪੀਕਰ ਸਾਹਿਬ ਨੇ ਨਹੀਂ ਕੀਤੀ ਸੀ, ਮੁੱਖ ਮੰਤਰੀ ਸਾਹਿਬ ਕਰਦੇ। ਉਸ ਤੋਂ ਬਾਅਦ ਕਿੰਨੀਆਂ ਕੈਬਨਿਟ ਦੀਆਂ ਮੀਟਿੰਗਾਂ ਹੋ ਗਈਆਂ, ਪੰਜਾਬ ਕੈਬਨਿਟ ਰਿਕਮੈਂਡ ਕਰਦੀ, ਲੇਕਿਨ ਕੁਛ ਨਹੀਂ ਹੋਇਆ।
ਹੂੰ ਹੂੰ
ਸਗੋਂ ਦੀ ਮਨਜਿੰਦਰ ਸਿੰਘ ਲਾਲਪੁਰਾ ਨੂੰ ਹਾਈ ਕੋਰਟ ਜਾਣ ਦਾ ਮੌਕਾ ਦਿੱਤਾ ਗਿਆ। ਮਨਜਿੰਦਰ ਸਿੰਘ ਲਾਲਪੁਰਾ ਹਾਈ ਕੋਰਟ ਪਹੁੰਚਿਆ ਔਰ ਹਾਈ ਕੋਰਟ ਦੇ ਵਿੱਚ ਇਹਨੇ ਅਪੀਲ ਕੀਤੀ ਕਿ ਜੀ ਮੇਰੀ ਸਜ਼ਾ ਤੇ ਰੋਕ ਲਾਈ ਜਾਵੇ। ਅੱਜ ਹਾਈ ਕੋਰਟ 'ਚ ਸੁਣਵਾਈ ਹੋਈ ਬਰਾੜ ਸਾਹਿਬ, ਉੱਥੇ ਹਾਈ ਕੋਰਟ ਨੇ ਸਿੱਧਾ ਹੀ ਪੁੱਛਿਆ ਇਹਨਾਂ ਦੇ ਵਕੀਲ ਨੂੰ ਕਿ ਤੁਸੀਂ ਕਿਉਂ ਇੰਨੀ ਕਾਹਲ ਕਰ ਰਹੇ ਹੋ?
ਹਾਂਜੀ।
ਕਹਿੰਦੇ ਜੀ ਇਹ ਸੀਟ ਜਿਹੜੀ ਹੈ ਕਿਤੇ ਖਾਲੀ ਨਾ ਹੋ ਜਾਏ। ਉਹ ਕਹਿੰਦੇ ਇਦਾਂ ਦੀ ਤਾਂ ਕੋਈ ਕਾਰਵਾਈ ਹੋਈ ਨਹੀਂ ਹੈ। ਤਾਂ ਹਾਈ ਕੋਰਟ ਨੇ ਕੋਈ ਰਾਹਤ ਨਹੀਂ ਦਿੱਤੀ ਮਨਜਿੰਦਰ ਸਿੰਘ ਲਾਲਪੁਰਾ ਨੂੰ ਔਰ ਇਹਦੀ ਅਪੀਲ ਨੂੰ ਮਤਲਬ ਇਹ ਕਹਿ ਦਿੱਤਾ ਵੀ ਇਹਦੇ ਤੇ ਕੋਈ ਅਸੀਂ ਮਤਲਬ ਅਦਾਲਤ ਦੇ ਵੱਲੋਂ ਇਸ ਤਰ੍ਹਾਂ ਦੀ ਰੋਕ ਆ ਗਈ ਜਿਹੜੀ ਉਹ ਨਹੀਂ ਲਾਵਾਂਗੇ।
ਹੂੰ ਹੂੰ
ਤਾਂ ਹੁਣ ਬਣਦਾ ਤਾਂ ਇਹ ਹੈਗਾ ਕਿ ਸਪੀਕਰ ਸਾਹਿਬ ਹਜੇ ਵੀ ਮੰਨਣ ਘੱਟੋ ਘੱਟ ਵੀ ਇੰਨੇ ਮਸਲੇ ਦੇ ਵਿੱਚ ਹਾਈ ਕੋਰਟ ਨੇ ਵੀ ਰੋਕ ਲਾਉਣ ਤੋਂ ਇਨਕਾਰ ਕਰਤਾ, ਤਾਂ ਇਹਦੀ ਵਿਧਾਨ ਸਭਾ ਦੀ ਮੈਂਬਰਸ਼ਿਪ ਰੱਦ ਕਰਕੇ ਉੱਥੇ ਜਿਮਨੀ ਚੋਣ ਕਰਾਉਂਦੇ। ਬਣਦਾ ਤਾਂ ਇਹ ਸੀਗਾ ਜਿਮਨੀ ਚੋਣ ਨਾਲ ਹੀ ਹੋ ਜਾਂਦੀ, ਹੁਣ ਤਰਨ ਤਾਰਨ ਦੀ ਹੋ ਰਹੀ ਆ, ਉਹਦੇ ਨਾਲ ਹੀ ਖਡੂਰ ਸਾਹਿਬ ਦੀ ਹੋ ਜਾਂਦੀ ਅਗਰ ਇਹ ਉਦੋਂ ਖਾਲੀ ਅਨਾਉਂਸ ਕਰਦੇ।
ਜੀ।
ਇਹਨਾਂ ਨੇ ਕੀਤੀ ਨਹੀਂ ਔਰ ਹੁਣ ਤਾਂ ਇਹ ਜਿਮਨੀ ਚੋਣਾਂ ਦਾ ਹੀ ਮਾਹੌਲ ਬਣਿਆ ਰਹਿਣਾ, ਫਿਰ ਤਾਂ ਸਵਾ ਸਾਲ ਰਹਿ ਗਿਆ ਸਰਕਾਰ ਦਾ, ਜਾਂ ਇਹਨੂੰ ਆਈਂ ਡੰਗ ਟਪਾਉਣਗੇ। ਸੋ ਇਹਦੇ ਤੇ ਹੁਣ ਇਹ ਕੱਟੜ ਇਮਾਨਦਾਰ ਸਰਕਾਰ ਦਾ ਡਿਸੀਜਨ ਨਾ ਲੈਣਾ ਵੀ ਸਵਾਲ ਖੜੇ ਕਰਦਾ। ਔਰ ਸਪੀਕਰ ਕੁਲਤਾਰ ਸਿੰਘ ਸੰਧਵਾਂ ਜਿਹੜੇ ਆਪਣੇ ਆਪ ਨੂੰ ਬਹੁਤ ਭੱਦਲ ਪੁਰਸ਼ ਯਾਨੀ ਕਿ ਜੈਂਟਲਮੈਨ ਸਮਝਦੇ ਨੇ, ਉਹਨਾਂ ਦੀ ਸ਼ਖਸੀਅਤ ਤੇ ਵੀ ਸਵਾਲ ਨੇ ਕਿ ਤੁਸੀਂ ਸੀਟ ਖਾਲੀ ਕਿਉਂ ਨਹੀਂ ਘੋਸ਼ਿਤ ਕਰ ਰਹੇ ਜੀ।
ਹੂੰ ਹੂੰ ਜਨਾਬ, ਕੱਟੜ ਇਮਾਨਦਾਰ ਸਰਕਾਰ ਦੀ ਕੈਬਨਿਟ ਮੀਟਿੰਗ ਹੋਈ, ਉਹ 'ਚ ਕਿਹੜੇ ਕਿਹੜੇ ਫੈਸਲੇ ਲਏ ਗਏ?
ਦੇਖੋ ਜੀ, ਜਿਹੜੀ ਅੱਜ ਕੈਬਨਿਟ ਦੀ ਮੀਟਿੰਗ ਹੋਈ ਆ ਉਹਦੇ ਵਿੱਚ ਕੁਝ ਫੈਸਲੇ ਜਿਹੜੇ ਇਦਾਂ ਦੇ ਲਏ ਗਏ ਨੇ ਜਿਹੜੇ ਫੈਸਲੇ ਇਹਨਾਂ ਦੀ ਆਪ ਦੀ ਮਤਲਬ ਸਰਕਾਰ ਦੀ ਐਡਮਿਨਿਸਟ੍ਰੇਸ਼ਨ ਨੂੰ ਔਰ ਸਰਕਾਰ ਦੀ ਛਵੀ ਨੂੰ ਕੁਝ ਸਾਫ਼ ਸਾਫ਼ ਕਰ ਸਕੇ।
ਹੂੰ ਹੂੰ
ਜਿਵੇਂ ਬਰਨਾਲਾ ਸਾਡਾ ਸ਼ਹਿਰ ਹੈ, ਬਰਨਾਲਾ ਨੂੰ ਇਹਨਾਂ ਨੇ ਜਿਹੜਾ ਨਗਰ ਨਿਗਮ ਬਣਾਉਣ ਦਾ ਐਲਾਨ ਅੱਜ ਕੀਤਾ, ਹਜੇ ਐਲਾਨ ਹੈ ਇਹ, ਔਰ ਪਹਿਲਾਂ ਇਹ ਨਗਰ ਕੌਂਸਲ ਸੀ ਔਰ ਨਗਰ ਕੌਂਸਲ ਨੂੰ ਨਗਰ ਨਿਗਮ ਦੇ ਵਿੱਚ ਤਬਦੀਲ ਕਰਨ ਨੂੰ ਹਰੀ ਝੰਡੀ ਜਿਹੜੀ ਦਿੱਤੀ ਆ।
ਜੀ।
ਇਹ ਤੋਂ ਇਲਾਵਾ ਲੁਧਿ ਲੁਧਿਆਣਾ ਜ਼ਿਲ੍ਹੇ ਦੇ ਵਿੱਚ ਬਰਾੜ ਸਾਹਿਬ ਇਹਨਾਂ ਨੇ ਇੱਕ ਨਵੀਂ ਸਬ ਤਹਿਸੀਲ ਬਣਾਉਣ ਨੂੰ ਹਰੀ ਝੰਡੀ ਦਿੱਤੀ ਆ, ਲੁਧਿਆਣਾ ਨਾਰਥ।
ਅੱਛਾ ਜੀ।
ਲੁਧਿਆਣਾ ਨਾਰਥ ਇੱਕ ਅਲੱਗ ਜਿਹੜੀ ਆ ਉਹ ਸਬ ਤਹਿਸੀਲ ਬਣੂ, ਉੱਥੇ ਅਲੱਗ ਨਾਇਬ ਤਹਿਸੀਲਦਾਰ ਦੀ ਪੋਸਟ ਹੈਗੀ ਜਿਹੜੀ ਉਹ ਕ੍ਰੀਏਟ ਹੋ ਜੂਗੀ।
ਹੂੰ ਹੂੰ
ਇਸ ਤੋਂ ਇਲਾਵਾ ਪੰਜਾਬ ਕੈਬਨਿਟ ਦੇ ਵੱਲੋਂ ਇੱਕ ਪੰਜਾਬ ਯੂਨੀਫਾਈਡ ਬਿਲਡਿੰਗ ਨਿਯਮ ਹੈਗਾ ਜਿਹੜਾ, ਉਹਨੂੰ ਹਰੀ ਝੰਡੀ ਦਿੱਤੀ ਆ।
ਹੂੰ ਹੂੰ
ਪਹਿਲਾਂ ਕਲੋਨੀਆਂ ਦੇ ਵਿੱਚ ਜਿਹੜੀ ਇਮਾਰਤ ਆ ਉਹ ਮੈਕਸੀਮਮ ਪੰਦਰਾਂ ਮੀਟਰ ਉੱਚੀ ਬਣਾਈ ਜਾ ਸਕਦੀ ਸੀ, ਪਰ ਹੁਣ ਇਹਨਾਂ ਨੇ ਉਹਦੇ 'ਚ, ਕਿਉਂਕਿ ਕਲੋਨਾਈਜ਼ਰ ਇਹਨਾਂ ਨਾਲ ਬਹੁਤ ਨੇ ਮੋਹਾਲੀ ਵਾਲੇ, ਹੁਣ ਇਹਨਾਂ ਨੇ ਇੱਕੀ ਮੀਟਰ ਕਰਤਾ ਜੀ।
ਜੀ, ਹੂੰ ਹੂੰ
ਇਹ ਇੱਕੀ ਮੀਟਰ ਤੱਕ ਵਿਭਾਗ ਤੋਂ ਮਨਜ਼ੂਰੀ ਲੈਣ ਦੀ ਕੋਈ ਲੋੜ ਨਹੀਂ ਹੈ, ਇੱਕੀ ਮੀਟਰ ਤੱਕ ਉੱਚੀ ਜਿਹੜੀ ਹੈਗੀ ਇਮਾਰਤ ਕੋਈ ਬਿਲਡ ਕੀਤੀ ਜਾ ਸਕਦੀ ਆ।
ਹੂੰ
ਇਸ ਤੋਂ ਇਲਾਵਾ ਪੰਜਾਬ ਮੰਤਰੀ ਮੰਡਲ ਨੇ ਪੰਜਾਬ ਸਪੋਰਟਸ ਮੈਡੀਸਨ ਕਾਡਰ ਦੇ ਵਿੱਚ ਸੌ ਦੇ ਕਰੀਬ ਨਵੀਆਂ ਅਸਾਮੀਆਂ ਭਰਨ ਦੀ ਪ੍ਰਵਾਨਗੀ ਜਿਹੜੀ ਉਹ ਦੇ ਦਿੱਤੀ ਹੈ ਜੀ।
ਜਨਾਬ, ਚਲੋ ਇਹ ਤਾਂ ਚੰਗੀਆਂ ਗੱਲਾਂ ਨੇ। ਕਿ ਇਹ ਕੱਟੜ ਇਮਾਨਦਾਰ ਸਰਕਾਰ ਭੰਡਾਂ ਦੀ, ਕਲਾਕਾਰਾਂ ਦੀ, ਗਾਇਕਾਂ ਦੀ ਹੀ ਰਹੂਗੀ? ਹੁਣ ਕੁਝ ਤਸਵੀਰਾਂ ਸਾਹਮਣੇ ਆਈਆਂ ਨੇ ਜਿਸ ਦੇ ਵਿੱਚ ਆਮ ਆਦਮੀ ਪਾਰਟੀ ਦੇ ਆਗੂ ਸੋਨੀਆ ਮਾਨ, ਪਤਾ ਨਹੀਂ ਜੀ ਕੋਈ ਇਹਨੂੰ ਫਿਲਮ ਅਦਾਕਾਰਾ ਕਹਿੰਦਾ ਹੈਗਾ, ਮੈਂ ਤਾਂ ਇਹਨੂੰ ਟਿਕਟੌਕ ਤੋਂ ਬਿਨਾਂ, ਸੋਸ਼ਲ ਮੀਡੀਆ ਤੋਂ ਬਗੈਰ ਕਿਤੇ ਹੋਰ ਤਾਂ ਵੇਖਿਆ ਨਹੀਂ ਹੈ। ਜਿਹੜੀਆਂ ਹੋਣ ਵਾਲੀਆਂ ਸਰਕਾਰੀ ਮੀਟਿੰਗਾਂ ਨੇ ਉਹਨਾਂ ਦੇ ਵਿੱਚ ਬੈਠਦੀ ਹੈ ਬੀਬੀ ਬੋਟੌਕਸ ਦੇ ਟੀਕੇ ਲਾ ਕੇ ਸੋਹਣੀ ਬਣ ਕੇ, ਸੋਹਣੀ ਹੈ ਜਾਂ ਨਹੀਂ ਇਹ ਤਾਂ ਪਤਾ ਨਹੀਂ ਹੈ, ਬੁੱਲਾਂ ਨੂੰ ਬੜਾ ਬੋਟੌਕਸ ਦੇ ਟੀਕੇ ਲਵਾ ਕੇ ਸਜਾਇਆ ਜਾਏ ਇਸਨੇ ਉੱਪਰਲੇ ਬੁੱਲ ਨੂੰ, ਤੇ ਉਸੇ ਤਰ੍ਹਾਂ ਹੀ ਕਹਿੰਦੇ ਮੀਟਿੰਗਾਂ ਦੇ ਵਿੱਚ ਬੈਠੀ ਨਜ਼ਰ ਆ ਰਹੀ ਹੈ ਸੋਨੀਆ ਮਾਨ। ਕੀ ਇਸ ਦੀ ਦੇਣ ਹੈ ਸਿਆਸਤ ਨੂੰ?
ਵਾਕਈ ਜੀ, ਦੇਖੋ ਬਰਾੜ ਸਾਹਿਬ, ਜਿੰਨੀਆਂ ਤਸਵੀਰਾਂ ਦੇਖਦੀਆਂ ਨੇ ਹਨਾ, ਉਹਦੇ ਵਿੱਚ ਐਸ ਐਸ ਪੀ ਸਾਹਿਬ ਦੀ ਕੁਰਸੀ ਡਹੀ ਹੋਈ ਆ, ਨਾਲ ਡੀ ਸੀ ਸਾਹਿਬ ਦੀ ਕੁਰਸੀ ਡਹੀ ਹੋਈ ਆ, ਨਾਲ ਸੋਨੀਆ ਮਾਨ ਦੀ ਕੁਰਸੀ ਡਹਿੰਦੀ ਆ।
ਹੂੰ ਹੂੰ
ਸੋਨੀਆ ਮਾਨ ਕੋਲੇ ਸੰਵਿਧਾਨਕ ਤੌਰ ਤੇ ਕੋਈ ਅਹੁਦਾ ਨਹੀਂ ਹੈ, ਪੰਚਾਇਤ ਮੈਂਬਰ ਵੀ ਨਹੀਂ ਜਿੱਤੀ ਹੋਈ, ਸਭ ਤੋਂ ਹੇਠਲੀ ਪੌੜੀ ਹੈ।
ਜੀ।
ਔਰ ਇਹ ਹਲਕਾ ਇੰਚਾਰਜ ਲਾਈ ਹੋਈ ਹੈਗੀ ਰਾਜਾ ਸਾਂਸੀ ਹਲਕੇ ਦੀ ਆਮ ਆਦਮੀ ਪਾਰਟੀ ਵੱਲੋਂ। ਹੁਣ ਹਲਕਾ ਇੰਚਾਰਜ ਸੰਵਿਧਾਨਕ ਤੌਰ ਤੇ ਕੋਈ ਅਹੁਦਾ ਨਹੀਂ, ਇੱਕ ਪੂਛ ਲਾਈ ਜਾਂਦੀ ਹੈ ਲੀਡਰਾਂ ਦੇ ਮਗਰ ਵੀ ਇਹ ਸਾਡੀ ਪਾਰਟੀ ਦਾ ਲੀਡਰ ਹੈ। ਉਹਨੂੰ ਇਹ ਕਹਿੰਦੇ ਤਾਂ ਇਹ ਆ ਵੀ ਇਹ ਲੋਕਾਂ ਦੇ ਕੰਮ ਕਰਾਉਂਦਾ ਹਲਕੇ ਦੇ, ਅਸਲ ਦੇ ਵਿੱਚ ਜਿਹੜੇ ਹਲਕਿਆਂ ਦੇ ਵਿੱਚ ਇਹਨਾਂ ਦੇ ਐਮ ਐਲ ਏ ਹੈ ਨਹੀਂ, ਜਾਂ ਜਿਹੜੇ ਹਲਕੇ ਦੇ ਵਿੱਚ ਵਿਰੋਧੀ ਧਿਰ ਦਾ ਐਮ ਐਲ ਏ ਆ, ਜਾਂ ਜਿੱਥੇ ਇਹਨਾਂ ਦਾ ਆਪਦਾ ਐਮ ਐਲ ਏ ਵੀ ਆ ਕੋਈ, ਉਹ ਇਹਨਾਂ ਦੇ ਅਨੁਸਾਰ ਨਹੀਂ ਚੱਲਦਾ, ਕੁੰਵਰ ਵਿਜੇ ਪ੍ਰਤਾਪ ਵਰਗਾ।
ਹੂੰ ਹੂੰ
ਉੱਥੇ ਇਹ ਕੀ ਕਰਦੇ ਨੇ, ਇੱਕ ਨਵਾਂ ਹਲਕਾ ਇੰਚਾਰਜ ਲਾਉਂਦੇ ਨੇ।
ਹੂੰ ਹੂੰ
ਉਹਦਾ ਮਤਲਬ ਤਾਂ ਇਹ ਹੈ ਵੀ ਆਹ ਜਿਹੜੀ ਥਾਣਿਆਂ ਠੂਣਿਆਂ ਤੋਂ ਕਮਾਈ ਆਉਂਦੀ ਹੈ, ਤਹਿਸੀਲਦਾਰਾਂ ਤੋਂ ਆਉਂਦੀ ਆ, ਹੋਰ ਆਉਂਦੀ ਆ, ਉਹ ਸਾਰੀ ਇਕੱਠੀ ਕਰਦਾ, ਇੰਨਾ ਹੀ ਹੈ।
ਜੀ ਹੂੰ ਹੂੰ
ਇਹ ਪਿਛਲੀਆਂ ਸਰਕਾਰਾਂ 'ਚ ਵੀ ਰਿਹਾ, ਇਹ ਹਲਕਾ ਇੰਚਾਰਜ ਵਾਲੀ ਰਵਾਇਤ ਅਕਾਲੀ ਦਲ ਨੇ ਸ਼ੁਰੂ ਕੀਤੀ ਸੀ, ਉਦੋਂ ਬਹੁਤ ਵਿਰੋਧ ਹੋਇਆ ਸੀ, ਫਿਰ ਕਾਂਗਰਸ ਨੇ ਉਵੇਂ ਚਲਾਈ। ਆ ਪਿਛਲੇ ਦਿਨੀ ਡਾਕਟਰ ਧਰਮਵੀਰ ਗਾਂਧੀ ਬਿਆਨ ਦੇ ਰਹੇ ਸੀ ਵੀ ਹਲਕਾ ਇੰਚਾਰਜ ਕੌਣ ਹੁੰਦੇ ਆ। ਗਾਂਧੀ ਸਾਹਿਬ ਨੇ ਬੜਾ ਸਾਫ਼ ਤੇ ਸਪਸ਼ਟ ਕਿਹਾ, ਕਹਿੰਦੇ ਜਿਹੜੇ ਵਿਧਾਨ ਸਭਾ ਨਹੀਂ ਪਹੁੰਚ ਸਕੇ ਉਹ ਹਲਕਾ ਇੰਚਾਰਜ ਹੁੰਦੇ ਆ। ਤਾਂ ਹੁਣ ਇਹ ਬੀਬੀ ਸੋਨੀਆ ਮਾਨ ਜਿਹੜੀ ਹੈ, ਇਹ ਐਵੇਂ ਕੋਈ ਮਤਲਬ ਨਹੀਂ ਬਣਦਾ ਸੰਵਿਧਾਨਕ ਮੀਟਿੰਗਾਂ ਦੇ ਵਿੱਚ ਬੈਠਣ ਦਾ ਇਹਦਾ, ਜਦੋਂ ਇਹਦੇ ਕੋਲ ਸੰਵਿਧਾਨਕ ਅਹੁਦਾ ਨਹੀਂ ਹੈ।
ਜੀ।
ਸਰਕਾਰੀ ਮੀਟਿੰਗਾਂ ਦੇ ਵਿੱਚ ਇਸ ਨੂੰ ਇਸ ਤਰੀਕੇ ਨਾਲ ਬਿਠਾ ਕੇ ਪ੍ਰਮੋਟ ਕਰਨ ਦਾ ਕੋਈ ਮਤਲਬ ਨਹੀਂ ਬਣਦਾ। ਪਿਛਲੇ ਦਿਨੀ ਵੀ
ਕਿਸੇ ਵਿਧਾਇਕ ਨਾਲ ਮੰਗੀ ਵਿਆਹੀ ਹੋਵੇ।
ਨਾ ਜੀ ਨਾ, ਹਜੇ ਕਿਸੇ ਨਾਲ ਨਹੀਂ, ਜਿੰਨੀ ਕਿ ਜਾਣਕਾਰੀ ਮਿਲੀ ਹੈ।
ਕਿਸੇ ਨਾਲ ਵੀ ਨਹੀਂ? ਕਿਉਂਕਿ ਆਮ ਆਦਮੀ ਪਾਰਟੀ ਵਿਆਹ ਕਰਾਉਣ ਦੇ ਵਿੱਚ ਬੜੀ ਉਸਤਾਦ ਹੈ ਤੇ ਕਿਸੇ ਨਾਲ ਮੰਗੀ ਜਾਂ ਵਿਆਹੀ ਹਜੇ ਤੱਕ ਨਹੀਂ ਹੈ ਜੀ,
ਨਾ ਹਜੇ ਤਾਂ ਨਾ ਜੀ, ਇਹਦਾ ਤਾਂ ਹਜੇ ਤੱਕ ਕੋਈ ਮੰਗਣੇ ਵਿਆਹ ਵਾਲੀ ਗੱਲ ਸਾਹਮਣੇ ਨਹੀਂ ਆਈ।
ਖਬਰ ਨਹੀਂ ਆ ਰਹੀ। ਅੰਦਰ ਖਾਤੇ ਹੋਇਆ ਹੋ ਸਕਦਾ।
ਤੇ ਉਂਝ ਜੀ ਪਿਛਲੇ ਦਿਨੀ ਨਾ ਅੰਮ੍ਰਿਤਸਰ ਸਾਹਿਬ ਦੀ ਡਿਪਟੀ ਕਮਿਸ਼ਨਰ ਸਾਕਸ਼ੀ ਸਾਹਨੀ ਬਹੁਤ ਚਰਚਾ 'ਚ ਆਏ ਜਦੋਂ ਆਪਣੇ ਹੜ੍ਹ ਆਏ ਹੋਏ ਸੀ।
ਹਾਂਜੀ। ਹੂੰ ਹੂੰ
ਉਦੋਂ ਇਹ ਵੀ ਨਾਲ ਉਹਨਾਂ ਦੇ ਤੁਰਦੀ ਹੁੰਦੀ ਸੀਗੀ ਸੋਨੀਆ ਮਾਨ ਵੀ ਸਾਕਸ਼ੀ ਸਾਹਨੀ ਦੇ। ਚਲੋ ਉਹ ਤਾਂ ਡੀਸੀ ਦੀ ਪੋਸਟ ਹੈ, ਉਹ ਤਾਂ ਆਪਦਾ ਕੰਮ ਕਰ ਰਹੇ ਨੇ ਹੜ੍ਹਾਂ ਦੇ ਦੌਰਾਨ। ਹੁਣ ਸੋਨੀਆ ਮਾਨ ਉੱਥੇ ਮਤਲਬ ਇਹ ਲੋਕਾਂ ਨੂੰ ਦੱਸਦੀ ਸੀਗੀ, ਉਹ ਬੜਾ ਚਰਚਾ 'ਚ ਆਈ ਸੀਗੀ ਗੱਲ ਵੀ ਮੋਘੇ ਕਿਵੇਂ ਬੰਦ ਕਰਨੇ ਨੇ, ਹਨਾ। ਤਾਂ ਇੱਦਾਂ ਵੀ ਬਹੁਤ ਚਰਚਾ ਇਹਨੇ ਬਟੋਰੀ ਹੈ।
ਤੋੜਾ ਲਾਓ, ਤੋੜਾ ਲਾਓ। ਹਾਂਜੀ।
ਸੋ ਕੋਈ ਮਤਲਬ ਇਹ ਆਮ ਆਦਮੀ ਪਾਰਟੀ ਨੂੰ ਜਿਹੜਾ ਸਟਰਕਚਰ ਚੱਲ ਰਿਹਾ ਪੰਜਾਬ ਦੇ ਵਿੱਚ, ਇਹ ਹਲਕਾ ਇੰਚਾਰਜਾਂ ਵਾਲਾ ਜਾਂ ਮਤਲਬ ਇਸ ਤਰ੍ਹਾਂ ਦੀ ਲੀਡਰਸ਼ਿਪ ਬਿਲਡ ਕਰਨ ਵਾਲਾ, ਇਹ ਲੋਕਾਂ 'ਚ ਉੱਠੇ ਹੋਏ ਲੀਡਰ ਨਹੀਂ ਹੈਗੇ ਜੀ।
ਹੂੰ ਹੂੰ ਗਾਇਕਾਂ ਦਾ ਬੁਰਾ ਹਾਲ ਹੈ ਜੀ, ਆਪਦੇ ਆਪ ਨੂੰ ਬੜਾ ਤਗੜਾ ਜਿਵੇਂ ਕਹਿੰਦੇ ਬਦਮਾਸ਼ ਕਹਾਉਣ ਵਾਲਾ ਗੀਤ ਇਹੋ ਜਿਹੇ ਗਾਉਂਦਾ ਹੈ ਗੁਲਾਬ ਸਿੱਧੂ, ਉਹ ਕਹਿੰਦੇ ਸਰਪੰਚਾਂ ਦੇ ਨਾਲ ਕਿਸੇ ਵਿਵਾਦ ਦੇ ਵਿੱਚ ਪੈ ਗਿਆ ਤੇ ਫਿਰ ਛੇਤੀ ਮਾਫੀ ਵੀ ਮੰਗ ਗਿਆ। ਇਹ ਚੱਕਰ ਕੀ ਹੈ ਜੀ ਪੰਜਾਬੀ ਗਾਇਕ ਗੁਲਾਬ ਸਿੱਧੂ ਅਤੇ ਸਰਪੰਚਾਂ ਦੇ ਵਿਚਕਾਰ ਜਿਹੜਾ ਗੀਤ ਕਾਰਨ ਜੋ ਵੀ ਰੋਸਾ ਪੈਦਾ ਹੋਇਆ ਸੀ?
ਇਹ ਦੇਖੋ ਜੀ, ਇਹਨੇ ਗੀਤ ਹੀ ਇਹੋ ਜਿਹਾ ਗਾਤਾ, ਉਹਦੇ ਨਾਲ ਚਰਚਾ ਬਹੁਤ ਹੋ ਗਈ।
ਅੱਛਾ ਜੀ।
ਪੰਜਾਬੀ ਦਾ ਨਵਾਂ ਉੱਭਰਦਾ ਹੋਇਆ ਗਾਇਕ ਹੈ ਗੁਲਾਬ ਸਿੱਧੂ।
ਹੂੰ ਹੂੰ
ਇਹਨੇ ਪਿਛਲੇ ਦਿਨੀ ਆਪਣੇ ਸੋਸ਼ਲ ਮੀਡੀਆ ਤੋਂ ਗੀਤ ਬਹੁਤ ਚੱਲਿਆ, ਇਹਨੇ ਉਹ ਗੀਤ ਦੇ ਵਿੱਚ ਕਹਿਤਾ ਵੀ ਸਣੇ ਸਰਪੰਚ ਸਾਰਾ ਪਿੰਡ ਕੁੱਟ ਦੂੰ।
ਹੂੰ ਹੂੰ ਅੱਛਾ, ਤੇ ਆਪ ਚੱਲਦੇ ਸ਼ੋਅ ਛੱਡ ਕੇ ਭੱਜ ਜਾਂਦਾ।
ਔਰ ਜੀ ਔਰ ਉਸ ਤੋਂ ਬਾਅਦ ਜੀ ਸਰਪੰਚ ਇਕੱਠੇ ਹੋ ਗਏ।
ਹਾਂਜੀ। ਹੂੰ ਹੂੰ
ਸਰਪੰਚ ਕਹਿੰਦੇ ਵੀ ਇਹ ਤਾਂ ਜੀ ਸਾਡੀ ਬੇਇੱਜ਼ਤੀ ਹੈ, ਇਹ ਤਾਂ ਕਹਿੰਦਾ ਵੀ ਸਣੇ ਸਰਪੰਚ ਸਾਰਾ ਪਿੰਡ ਕੁੱਟ ਦੂੰ। ਕਹਿੰਦੇ ਕਹਿੰਦਾ ਵੀ ਕਾਹਦੀ ਖਾਤਰ ਆ, ਮਤਲਬ ਉਹਦੇ 'ਚ ਆਪਣੀ ਪ੍ਰੇਮਿਕਾ ਨੂੰ ਕਹਿ ਰਿਹਾ ਹੈਗਾ ਗੀਤ ਦੇ ਵਿੱਚ ਵੀ ਤੇਰੀ ਖਾਤਰ ਸਣੇ ਸਰਪੰਚ ਸਾਰਾ ਪਿੰਡ ਕੁੱਟ ਦੂੰ।
ਜੀ।
ਸਰਪੰਚ ਚਲੋ ਜੀ ਇਕੱਠੇ ਹੋ ਗਏ। ਸਰਪੰਚ ਇਹਨੂੰ ਕਹਿੰਦੇ ਵੀ ਅਸੀਂ ਇਸ ਵਿਸ਼ੇ ਦੇ ਉੱਤੇ ਮਾਫੀ ਮੰਗ, ਔਰ ਇਹਨੇ ਮਾਫੀ ਮੰਗ ਲਈ।
ਹੂੰ ਹੂੰ
ਮਾਫੀ ਮੰਗ ਲਈ ਤਾਂ ਉਸ ਤੋਂ ਬਾਅਦ ਦੂਜੇ ਸਰਪੰਚਾਂ ਨੂੰ ਪਤਾ ਲੱਗਿਆ, ਉਹ ਕਹਿੰਦੇ ਮਾਫੀ ਤਾਂ ਮੰਗ ਲਈ, ਗੀਤ ਤਾਂ ਉਵੇਂ ਹੀ ਚੱਲ ਰਿਹਾ YouTube ਤੇ, ਤੁਸੀਂ ਇਸ ਵਿਸ਼ੇ ਦੇ ਉੱਤੇ ਇਹ ਇਹਦੇ ਵੀ ਗੀਤ ਦੇ ਉੱਤੇ ਤਾਂ ਤੁਸੀਂ ਰੋਕ ਲਾਈ ਨਹੀਂ। ਔਰ ਉਸ ਤੋਂ ਬਾਅਦ ਕੁਝ ਸਰਪੰਚ ਫੇਰ ਇਕੱਠੇ ਹੋ ਕੇ ਆ ਗਏ। ਸੋ ਇਹ ਮਸਲਾ ਵਧਿਆ ਹੋਇਆ, ਵਿਵਾਦ ਵਧਿਆ ਹੋਇਆ, ਮਾਫੀ ਮੰਗਣ ਨਾਲ ਮਸਲਾ ਹੱਲ ਨਹੀਂ ਹੋਇਆ। ਹੁਣ ਪੰਚਾਇਤਾਂ ਕਹਿ ਰਹੀਆਂ ਨੇ ਕਿ ਜੀ ਤੁਸੀਂ ਇਸ ਗੀਤ ਨੂੰ YouTube ਤੋਂ ਹਟਾਓ। ਔਰ ਇਹਦੇ ਤੇ ਗੁਲਾਬ ਸਿੱਧੂ ਕਹਿੰਦਾ ਵੀ ਮੈਂ ਤਾਂ ਕੰਪਨੀ ਨੂੰ ਕਿਸੇ ਨੂੰ ਉਹ ਗੀਤ ਜਿਹੜਾ ਦੇ ਦਿੱਤਾ, ਪੰਜ ਮਿਲੀਅਨ ਤੋਂ ਉੱਤੇ ਸ਼ਾਇਦ ਉਹਦੇ ਵਿਊਜ਼ ਵੀ ਹੋ ਗਏ ਕੁਛ ਹੀ ਦਿਨਾਂ ਦੇ ਵਿੱਚ, ਕਿਉਂਕਿ ਜਦੋਂ ਵਾਦ ਵਿਵਾਦ ਵੱਧ ਜੇ ਉਦੋਂ ਬਾਅਦ ਉਹ ਚੀਜ਼ ਪ੍ਰਮੋਟ ਵੀ ਹੋ ਜਾਂਦੀ ਹੈ।
ਹੂੰ ਹੂੰ ਹੁਣ ਤਾਂ ਹੋਰ ਵੱਧ ਜਾਣੇ ਮੁਫਤ ਦੀ, ਹੁਣ ਤਾਂ ਮੁਫਤੀ ਮਸ਼ਹੂਰੀ ਮਿਲ ਰਹੀ ਹੈ।
ਬਹੁਤ ਸਾਰੀਆਂ
ਹਾਂਜੀ, ਹੁਣ ਤਾਂ ਹੋਰ ਜ਼ਿਆਦਾ ਹੋ ਜਾਣੇ ਜੀ।
ਵਾਕਈ ਜੀ ਮਸ਼ਹੂਰੀ ਵੀ ਮਿਲ ਜਾਂਦੀ, ਬਹੁਤ ਸਾਰੀਆਂ ਫਿਲਮਾਂ ਵੀ, ਫਨਾ ਫਿਲਮ ਸੀ, ਹੋਰ ਸੀ, ਉਹ ਬੜੀਆਂ ਮਤਲਬ ਵਾਦ ਵਿਵਾਦ ਕਰਕੇ ਚੜ੍ਹੀਆਂ, ਜਦੋਂ ਉਹ ਤੋਂ ਬਾਅਦ ਦੇਖੀਆਂ ਫਿਰ ਪਤਾ ਲੱਗਿਆ ਵੀ ਇਹ 'ਚ ਤਾਂ ਕੁਛ ਵੀ ਨਹੀਂ ਸੀ, ਉਹ ਤਾਂ ਐਵੇਂ ਹੀ ਚੜ੍ਹ ਗਈਆਂ। ਸੋ ਇਸ ਇਹ ਵੀ ਹੁੰਦਾ। ਬਾਕੀ ਦੂਜੇ ਲੋਕ ਇਹ ਵੀ ਕਹਿੰਦੇ ਨੇ, ਕੁਛ ਕਹਿੰਦੇ ਜੀ ਪਹਿਲਾਂ ਵੀ ਬੜੇ ਗੀਤ ਨੇ ਔਰ ਪਹਿਲਾਂ ਵੀ ਮਤਲਬ ਵਾਦ ਵਿਵਾਦ ਗੀਤਾਂ ਦੇ ਉੱਤੇ ਹੁੰਦੇ ਰਹੇ ਨੇ, ਤਾਂ ਉਦੋਂ ਕਹਿੰਦੇ ਵੀ ਉਹ ਕੋਈ ਧਰਨੇ ਨਹੀਂ ਲੱਗੇ, ਹੁਣ ਸਰਪੰਚ ਵੀ ਮਤਲਬ ਧਰਨੇ ਲਾ ਰਹੇ ਨੇ ਜੀ।
ਹੂੰ ਹੂੰ ਜੀ।
ਅਜੀਬੋ ਗਰੀਬ ਖਬਰਾਂ ਆਉਂਦੀਆਂ ਨੇ ਜੀ। ਮਾਨਸਾ 'ਚ ਕਹਿੰਦੇ ਦਿਨ ਦਿਹਾੜੇ ਗੋਲੀਆਂ ਚੱਲੀਆਂ, ਮਾਨਸਾ ਨਾ ਹੋ ਗਿਆ ਸਰੀ ਸ਼ਹਿਰ ਬਣ ਗਿਆ ਇਹ ਤਾਂ, ਤੇ ਬੜੀਆ ਦਹਿਸ਼ਤ ਦਾ ਮਾਹੌਲ ਹੈ ਮਾਨਸਾ ਸ਼ਹਿਰ ਦੇ ਵਿੱਚ।
ਬਿਲਕੁਲ
ਮਾਨਸਾ ਸਰੀ, ਮਾਨਸਾ ਸਰੀ ਨੂੰ ਪਿੱਛੇ ਛੱਡੀ ਜਾ ਰਿਹਾ ਜੀ,
ਪਿੱਛੇ ਛੱਡੀ ਜਾ ਰਿਹਾ ਜੀ। ਔਰ ਹੋਇਆ ਵੀ ਬੜਾ ਦਿਲਚਸਪ ਹੋਇਆ ਇਹ ਵੀ ਤਿੰਨ ਥਾਂ ਗੋਲੀਆਂ ਚੱਲੀਆਂ ਇੱਕੇ ਦਿਨ, ਦੋ ਥਾਂ ਤਾਂ ਦੋ ਬੰਦੇ ਹੀ ਚਲਾ ਗਏ।
ਹੂੰ ਹੂੰ
ਉਹਨਾਂ ਨੇ ਕੀ ਕੀਤਾ, ਮਾਨਕ ਗੋਇਲ ਆ, ਆਰ ਟੀ ਆਈ ਐਕਟਿਵਿਸਟ ਹੈ, ਕਾਂਗਰਸ ਦੇ ਵੀ ਬਹੁਤ ਨੇੜੇ ਹੈ, ਖਾਸਾ ਸਰ ਪੰਜਾਬ ਸਰਕਾਰ ਨੂੰ ਘੇਰਦਾ ਕਈ ਵਿਸ਼ਿਆਂ ਤੇ ਆਰ ਟੀ ਆਈ ਕਾਰਕੁਨ ਮਾਨਕ ਗੋਇਲ, ਉਹਦੇ ਚਾਚੇ ਦੀ ਦੁਕਾਨ ਤੇ ਫਾਇਰਿੰਗ ਕਰਕੇ ਦੋ ਜਣੇ ਭੱਜਣ ਲੱਗੇ ਤਾਂ ਗਾਹਾਂ ਮੂਹਰੇ ਉਹ ਜਿਵੇਂ ਕਹਿੰਦੇ ਹੁੰਦੇ ਆ ਵੀ ਚੋਰ ਦੇ ਪੈਰ ਨਹੀਂ ਹੁੰਦੇ, ਉਹ ਕਾਹਲੀ ਦੇ ਵਿੱਚ ਉਹਨਾਂ ਦਾ ਹਾਦਸਾ ਹੋ ਗਿਆ ਬਾਜ਼ਾਰ ਦੇ ਵਿੱਚ।
ਹਾਂਜੀ ਹੂੰ ਹੂੰ
ਮੋਟਰਸਾਈਕਲ ਤੇ ਭੱਜਦੇ ਸੀ, ਮੂਹਰੇ ਹਾਦਸਾ ਹੋ ਗਿਆ, ਐਕਟਿਵਾ ਤੇ ਕੁੜੀਆਂ ਆਉਂਦੀਆਂ ਸੀ, ਉਹ ਡਿੱਗ ਪਏ ਡਿੱਗ ਪਏ ਲੋਕਾਂ ਨੇ ਘੇਰ ਲਏ ਘੇਰ ਲਏ ਤਾਂ ਜੀ ਉਹ ਫੜ ਲਏ ਫੜ ਲਏ।
ਹਾਂਜੀ
ਉਸ ਤੋਂ ਬਾਅਦ ਉਹਨਾਂ ਨੇ ਫਿਰ ਗੋਲੀਆਂ ਚਲਾਤੀਆਂ, ਪਿਸਤੌਲ ਉਹਨਾਂ ਦੇ ਕੋਲੇ ਸੀਗਾ, ਔਰ ਉਸ ਤੋਂ ਬਾਅਦ ਉਹ ਫਿਰ ਫਰਾਰ ਹੋ ਗਏ।
ਹੂੰ ਹੂੰ
ਸੋ ਮੋਟਰਸਾਈਕਲ ਤਾਂ ਉਹਨਾਂ ਦਾ ਉੱਥੋਂ ਲੋਕਾਂ ਨੇ ਦੱਬ ਲਿਆ, ਪਰ ਉਹ ਭੱਜ ਕੇ ਫਰਾਰ ਹੋ ਗਏ।
ਹੂੰ
ਤਾਂ ਇਹਦੇ ਕਰਕੇ ਮਾਨਸਾ ਸ਼ਹਿਰ ਦੇ ਵਿੱਚ ਕਾਫੀ ਦਹਿਸ਼ਤ ਦਾ ਮਾਹੌਲ ਹੈ। ਕੱਲ੍ਹ ਨੂੰ ਪੂਰਾ ਮਾਨਸਾ ਸ਼ਹਿਰ ਬੰਦ ਕਰਨ ਦਾ ਸੱਦਾ ਵਪਾਰੀਆਂ ਦੇ ਵੱਲੋਂ ਦੇ ਦਿੱਤਾ ਗਿਆ ਗਾ। ਮਾਹੌਲ ਉੱਥੇ ਵੀ ਭਖਿਆ ਹੋਇਆ ਔਰ ਪੰਜਾਬ ਸਰਕਾਰ ਦੇ ਵਿੱਚ ਲਾਅ ਐਂਡ ਆਰਡਰ ਦੇ ਮਸਲੇ ਦੇ ਉੱਤੇ ਸਵਾਲ ਜਿਹੜੇ ਉਹ ਲੋਕ ਖੜੇ ਕਰ ਰਹੇ ਨੇ। ਜੀ
ਲਾਅ ਐਂਡ ਆਰਡਰ ਸਵਾਲ ਕੋਈ ਨਵੀਂ ਗੱਲ ਤਾਂ ਹੈ ਨਹੀਂ ਪੰਜਾਬ ਦੇ ਲਈ। ਖੈਰ ਜੀ, ਲਾਅ ਐਂਡ ਆਰਡਰ ਦੀ ਗੱਲ ਕਰੀਏ, ਜੇਲ੍ਹ ਦੇ ਵਿੱਚ ਬੰਦ ਜਗਤਾਰ ਸਿੰਘ ਹਵਾਰਾ ਦੀ ਪੈਰੋਲ ਨੂੰ ਲੈ ਕੇ ਕਹਿੰਦੇ ਛਿਆਹਠ ਪਿੰਡਾਂ ਵੱਲੋਂ ਮਤੇ ਪਾਸ ਕੀਤੇ ਗਏ ਨੇ ਤੇ ਮੁੱਖ ਮੰਤਰੀ ਨੂੰ ਭੇਜੇ ਗਏ ਨੇ। ਕੋਈ ਅਸਰ ਪਊਗਾ ਛਿਆਹਠ ਪਿੰਡਾਂ ਦੀ ਪੰਚਾਇਤ ਦੇ ਮਤੇ?
ਜੀ ਇਹ ਦਿੱਲੀ ਦੀ ਮੁੱਖ ਮੰਤਰੀ ਰੇਖਾ ਗੁਪਤਾ ਨੂੰ ਭੇਜੇ ਗਏ ਨੇ। ਜਗਤਾਰ ਸਿੰਘ ਹਵਾਰਾ ਇਸ ਵੇਲੇ ਦਿੱਲੀ ਦੀ ਜੇਲ੍ਹ ਦੇ ਵਿੱਚ ਬੰਦ ਨੇ। ਉਹਨਾਂ ਦੀ ਮਾਤਾ ਦੀ ਉਮਰ ਇਕਿਆਸੀ ਸਾਲ ਹੈ, ਇਕਾਸੀ ਈਅਰ ਓਲਡ। ਉਹ ਵਿਦੇਸ਼ ਦੇ ਵਿੱਚ ਸੀਗੇ, ਹੁਣ ਪੰਜਾਬ ਆਏ ਨੇ ਔਰ ਉਹਨਾਂ ਦੀ ਮਾਤਾ ਕਾਫੀ ਬਿਮਾਰ ਨੇ।
ਹੂੰ ਹੂੰ
ਪਿਛਲੇ ਦਿਨਾਂ ਤੋਂ ਉਹਨਾਂ ਦੇ ਵੱਲੋਂ ਮੰਗ ਕੀਤੀ ਜਾ ਰਹੀ ਸੀਗੀ ਕਿ ਉਹਨਾਂ ਨੂੰ ਪੈਰੋਲ ਦਿੱਤੀ ਜਾਵੇ ਤਾਂ ਕਿ ਉਹ ਆਪਣੀ ਮਾਤਾ ਨੂੰ ਆਖਰੀ ਪਹਿਰੇ ਮਿਲ ਸਕਣ, ਲੇਕਿਨ ਪੈਰੋਲ ਉਹਨਾਂ ਨੂੰ ਮਿਲੀ ਨਹੀਂ।
ਜੀ।
ਹੁਣ ਛਿਆਹਠ ਪਿੰਡਾਂ ਦੀਆਂ ਪੰਚਾਇਤਾਂ ਵੱਲੋਂ, ਮੋਹਤਬਰਾਂ ਵੱਲੋਂ ਮਤੇ ਪਾ ਕੇ ਜਿਹੜੇ ਆ ਉਹ ਦਿੱਲੀ ਦੀ ਮੁੱਖ ਮੰਤਰੀ ਨੂੰ ਭੇਜੇ ਗਏ ਨੇ ਕਿ ਪੈਰੋਲ ਜਿਹੜੀ ਹੈ ਉਹ ਜਗਤਾਰ ਸਿੰਘ ਹਵਾਰਾ ਨੂੰ ਦਿੱਤੀ ਜਾਵੇ। ਔਰ ਉਹਨਾਂ ਪੰਚਾਇਤਾਂ ਨੇ ਕਿਹਾ ਕਿ ਅਸੀਂ ਜ਼ਿੰਮੇਵਾਰੀ ਲੈਂਦੇ ਹਾਂ ਕਿ ਕਿਸੇ ਵੀ ਤਰ੍ਹਾਂ ਦੀ ਕੋਈ ਸਮੱਸਿਆ ਹੈਗੀ ਜਿਹੜੀ ਲਾਅ ਐਂਡ ਆਰਡਰ ਦੀ ਜਾਂ ਹੋਰ, ਉਹ ਨਹੀਂ ਆਏਗੀ। ਤਾਂ ਹੁਣ ਇਹ ਬੀਜੇਪੀ ਦਾ ਦੇਖੋ ਜੀ ਕਿਸ ਤਰ੍ਹਾਂ ਦਾ ਡਿਸੀਜਨ ਹੋਊ, ਇਹ ਦੇਖਣਾ ਬਣਦਾ ਗਾ, ਕਿਉਂਕਿ ਪੋਲੀਟੀਕਲ ਡਿਸੀਜਨ ਹੋ ਸਕਦਾ ਗਾ। ਦਿੱਲੀ ਦੀ ਸਰਕਾਰ ਆਲਰੇਡੀ ਪ੍ਰੋਫੈਸਰ ਦਵਿੰਦਰ ਪਾਲ ਸਿੰਘ ਭੁੱਲਰ ਦੇ ਮਸਲੇ ਦੇ ਉੱਤੇ ਔਰ ਬੰਦੀ ਸਿੰਘਾਂ ਦੀ ਰਿਹਾਈ ਦੇ ਮਸਲੇ ਦੇ ਉੱਤੇ ਕਈ ਵਾਰ ਸਟੇਟਮੈਂਟਸ ਦੇ ਚੁੱਕੀ ਆ।
ਹੂੰ ਹੂੰ
ਮਨਜਿੰਦਰ ਸਿੰਘ ਸਿਰਸਾ ਵੀ ਇਹਦੇ ਤੇ ਕਈ ਵਾਰ ਸੰਬੋਧਨ ਕਰ ਚੁੱਕੇ ਨੇ।
ਜੀ।
ਤਾਂ ਇਹ ਸੰਭਵ ਹੈਗਾ, ਹੋ ਸਕਦਾ ਕਿ ਆਉਣ ਵਾਲੇ ਦਿਨਾਂ 'ਚ ਪੈਰੋਲ ਆ ਗਈ ਜਿਹੜੀ ਉਹ ਮਿਲੇ। ਜਗਤਾਰ ਸਿੰਘ ਹਵਾਰਾ ਨੂੰ ਅਜੇ ਤੱਕ ਇੱਕ ਵਾਰ ਵੀ ਪੈਰੋਲ ਆ ਜਿਹੜੀ ਉਹ ਨਹੀਂ ਮਿਲੀ।
ਤਾਂ ਇਹ ਵੀ ਇੱਕ ਸਵਾਲ ਆ। ਸੈਕੰਡ ਇਹ ਹੈ ਕਿ ਜਿੰਨੀ ਸਜ਼ਾ ਉਮਰ ਕੈਦ ਦੀ ਬਣਦੀ ਆ, ਆਮ ਕੈਦੀ ਜਿੰਨੀ ਭੁਗਤਦੇ ਨੇ, ਹਾਲਾਂਕਿ ਪਿੰਕੀ ਕੈਟ ਵਰਗਿਆਂ ਨੇ ਤਾਂ ਬਹੁਤ ਘੱਟ ਭੁਗਤੀ ਆ, ਉਨੀ ਉਹ ਭੁਗਤ ਚੁੱਕੇ ਨੇ।
ਹੂੰ ਹੂੰ
ਉਹਦੇ ਤੇ ਮਨੁੱਖੀ ਦਾ ਆਧਾਰ ਦੇ ਉੱਤੇ ਵੀ ਕਈ ਵਾਰ ਅਪੀਲਾਂ ਹੋ ਚੁੱਕੀਆਂ ਨੇ ਕਿ ਉਹਨਾਂ ਨੂੰ ਜਿਹੜੀ ਹੈ ਉਹ ਪੈਰੋਲ ਦਿੱਤੀ ਜਾਵੇ ਜਾਂ ਉਹਨਾਂ ਦੀ ਰਿਹਾਈ ਹੈਗੀ ਜਿਹੜੀ ਉਹ ਕੀਤੀ ਜਾਵੇ। ਸੋ ਇਸ ਕਰਕੇ ਦਿੱਲੀ ਸਰਕਾਰ ਇਹਦੇ ਤੇ ਕੀ ਡਿਸੀਜਨ ਲੈਂਦੀ ਆ ਆਉਣ ਵਾਲੇ ਦਿਨਾਂ ਦੇ ਵਿੱਚ, ਇਹ ਕਾਫੀ ਅਹਿਮ ਚੀਜ਼ ਹੋਵੇਗੀ। ਜੀ,
ਦਿੱਲੀ ਤੋਂ ਫੇਰ ਪੰਜਾਬ ਆ ਜਾਈਏ ਜੀ। ਕਹਿੰਦੇ ਇੱਕ ਵੱਡੇ ਪੁਲਿਸ ਅਫਸਰ ਰਛਪਾਲ ਸਿੰਘ ਨੂੰ ਗ੍ਰਿਫਤਾਰ ਕੀਤਾ ਹੈ, ਵੱਡੀ ਕਾਰਵਾਈ ਪਾਈ ਗਈ ਹੈ ਇਸ ਤੇ, ਮਾਮਲਾ ਕੀ ਹੈ?
ਵੱਡੀ ਕਾਰਵਾਈ ਹੈ ਜੀ ਇਹ ਵੀ। ਜਿਵੇਂ ਪਿਛਲੇ ਦਿਨਾਂ ਦੇ ਵਿੱਚ ਡੀਆਈਜੀ ਹਰਚਰਨ ਸਿੰਘ ਭੁੱਲਰ ਨੂੰ ਸੀਬੀਆਈ ਨੇ ਗ੍ਰਿਫਤਾਰ ਕੀਤਾ ਸੀ, ਉਸੇ ਕੱਦ ਦਾ ਇਹ ਪੁਲਿਸ ਅਫਸਰ ਰਛਪਾਲ ਸਿੰਘ ਹੈ।
ਹੂੰ
ਰਛਪਾਲ ਸਿੰਘ ਸਾਬਕਾ ਐਸਐਸਪੀ ਹੈ, ਸਾਬਕਾ ਏਆਈਜੀ ਰਿਹਾ ਗਾ ਔਰ ਪੰਜਾਬ ਦੇ ਵਿੱਚ ਇਹਦੀ ਬਹੁਤ ਚੜ੍ਹਤ ਰਹੀ ਅੱਜ ਤੋਂ ਪੰਜ ਛੇ ਸਾਲ ਪਹਿਲਾਂ। ਦੋ ਹਜ਼ਾਰ ਉੱਨੀ ਦੇ ਵਿੱਚ ਜਿਹੜੀ ਨਸ਼ਿਆਂ ਦੇ ਖਿਲਾਫ ਸਪੈਸ਼ਲ ਟਾਸਕ ਫੋਰਸ ਬਣਾਈ ਸੀ, ਉਹਦਾ ਮੁਖੀ ਜਿਹੜਾ ਹੈਗਾ ਉਹ ਰਛਪਾਲ ਸਿੰਘ ਨੂੰ ਲਾਇਆ ਸੀ।
ਹਾਂਜੀ।
ਕਈ ਜ਼ਿਲ੍ਹਿਆਂ ਦੇ ਵਿੱਚ ਐਸਐਸਪੀ ਹੁੰਦਿਆਂ ਰਛਪਾਲ ਸਿੰਘ ਦੀ ਕਾਫੀ ਧੱਕ ਆ ਗਈ ਜਿਹੜੀ ਉਹ ਪੰਜ ਛੇ ਸਾਲ ਪਹਿਲਾਂ ਸੁਣੀ ਜਾਂਦੀ ਸੀਗੀ। ਤਾਂ ਹੁਣ ਮਸਲਾ ਇਹ ਹੋਇਆ ਕਿ ਦੋ ਹਜ਼ਾਰ ਉੱਨੀ ਦੇ ਵਿੱਚ ਇੱਕ ਵਿਅਕਤੀ ਬਲਵਿੰਦਰ ਸਿੰਘ ਨੂੰ ਇੱਕ ਕਿਲੋ ਦੇ ਲਗਭਗ ਨਸ਼ੇ ਸਮੇਤ ਜਿਹੜਾ ਉਹ ਰਛਪਾਲ ਸਿੰਘ ਦੀ ਟੀਮ ਦੇ ਵੱਲੋਂ ਗ੍ਰਿਫਤਾਰ ਕੀਤਾ ਗਿਆ, ਕੀਤੇ ਜਾਣ ਦਾ ਦਾਅਵਾ ਕੀਤਾ ਗਿਆ ਸੀਗਾ ਅਸਲ 'ਚ।
ਹੂੰ ਹੂੰ
ਔਰ ਉਹ ਹਾਈ ਕੋਰਟ ਚਲਿਆ ਗਿਆ ਵਿਅਕਤੀ ਔਰ ਉਹਨੇ ਕਿਹਾ ਕਿ ਮੈਨੂੰ ਝੂਠੇ ਕੇਸ ਦੇ ਵਿੱਚ ਫਸਾਇਆ ਗਿਆ ਹੈਗਾ, ਕਿਉਂਕਿ ਪਿਛਲੇ ਸਮਿਆਂ ਦੇ ਵਿੱਚ ਚਰਚਾ ਚੱਲਦੀ ਰਹੀ ਹੈ ਕਿ ਬਹੁਤ ਸਾਰੇ ਪੁਲਿਸ ਅਫਸਰ ਲੋਕਾਂ ਦੇ ਝੂਠੇ ਕੇਸ ਐਨਡੀਪੀਐਸ ਵਰਗੇ ਪਾ ਕੇ ਪੈਸੇ ਜਿਹੜੇ ਆ ਉਹ ਵਸੂਲਦੇ ਰਹੇ ਨੇ।
ਜੀ।
ਤਾਂ ਇਹ ਮਸਲੇ ਤੇ ਉਹ ਹਾਈ ਅਦਾਲਤ ਚਲੇ ਗਏ।
ਹੂੰ ਹੂੰ
ਅਦਾਲਤ ਜਾਣ ਤੋਂ ਬਾਅਦ ਇਸ ਵਿਸ਼ੇ ਦੇ ਉੱਤੇ ਇੱਕ ਡੀਜੀਪੀ ਰੈਂਕ ਦੇ ਅਧਿਕਾਰੀ ਨੂੰ ਇਨਕੁਆਇਰੀ ਮਾਰਕ ਕੀਤੀ ਗਈ। ਉਹਨਾਂ ਨੇ ਇਨਕੁਆਇਰੀ ਕਰਕੇ ਤੱਥ ਜਿਹੜੇ ਆ ਉਹ ਅਦਾਲਤ ਦੇ ਵਿੱਚ ਰੱਖੇ। ਉਸ ਤੋਂ ਬਾਅਦ ਮਸਲਾ ਸੀਬੀਆਈ ਕੋਲੇ ਗਿਆ, ਸੀਬੀਆਈ ਨੇ ਮਸਲੇ ਦੀ ਇਨਕੁਆਇਰੀ ਕੀਤੀ।
ਜੀ।
ਉਸ ਤੋਂ ਬਾਅਦ ਅੱਜ ਇਸ ਸਾਬਕਾ ਐਸਐਸਪੀ ਨੂੰ, ਸਾਬਕਾ ਏਆਈਜੀ ਰਛਪਾਲ ਸਿੰਘ ਨੂੰ ਜਿਹੜਾ ਉਹ ਜਲੰਧਰ ਪੁਲਿਸ ਦੇ ਵੱਲੋਂ ਅਰੈਸਟ ਕੀਤਾ ਗਿਆ ਗਾ। ਕੁਝ ਹੀ ਘੰਟੇ ਪਹਿਲਾਂ ਇਹ ਗ੍ਰਿਫਤਾਰੀ ਹੋਈ ਹੈ। ਸੋ ਇਹ ਗ੍ਰਿਫਤਾਰੀ ਵੀ ਕਾਫੀ ਚਰਚਾ ਦਾ ਵਿਸ਼ਾ ਆਉਣ ਵਾਲੇ ਦਿਨਾਂ ਦੇ ਵਿੱਚ ਬਣਨੀ ਹੈ। ਜੀ
ਇਹ ਗ੍ਰਿਫਤਾਰੀ ਦੇ ਨਾਲ ਕਹਿੰਦੇ ਜ਼ੀਰਕਪੁਰ ਦੇ ਹੋਟਲ 'ਚ ਇੱਕ ਪਤੀ ਤੇ ਪਤਨੀ ਚਿੱਟਾ ਕਰਦੇ ਫੜੇ ਗਏ। ਉਹਨੇ ਆਮ ਬੰਦੇ ਨੇ, ਖਾਸ ਬੰਦੇ ਨੇ, ਹੋਟਲ 'ਚ ਚਿੱਟਾ ਕਰਦੇ ਨੇ, ਖਬਰ ਕਿਉਂ ਬਣ ਗਈ? ਬੰਦ ਕਮਰੇ ਦੇ ਵਿੱਚ ਕਹਿੰਦੇ ਚਿੱਟਾ ਕਰੀ ਜਾਂਦੇ ਸੀ।
ਦੇਖੋ ਜੀ, ਖਬਰ ਇਹ ਜੀ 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 ਇਹ ਵੀ ਕਾਫੀ ਚਰਚਾ ਚਰਚਾ ਬਣੀ ਹੋਈ ਆ। ਇਹ ਅਸਲ ਦੇ ਵਿੱਚ ਕੁੜੀ ਪੀ ਐਚ ਡੀ ਕਰ ਰਹੀ ਹੈ ਕੈਮਿਸਟਰੀ ਦੀ, ਔਰ ਮੁੰਡਾ ਵੀ ਕਿਸੇ ਚੰਗੀ ਜੌਬ ਦੇ ਉੱਤੇ ਲੱਗਿਆ ਹੋਇਆ ਗਾ ਕਾਰਪੋਰੇਟ ਖੇਤਰ ਦੇ ਵਿੱਚ।
ਅੱਛਾ
ਇਹਨਾਂ ਦਾ ਫਾਦਰ ਬਿਮਾਰ ਸੀ, ਹਸਪੀਟਲ ਦੇ ਵਿੱਚ ਐਡਮਿਟ ਹੈ ਜ਼ੀਰਕਪੁਰ ਲਾਗੇ, ਔਰ ਉੱਥੇ ਪਤਾ ਲੈਣ ਆਏ ਸੀ ਬਾਪੂ ਦਾ।
ਅੱਛਾ ਜੀ। ਹੂੰ ਹੂੰ
ਇਹ ਹੋਟਲ ਦੇ ਵਿੱਚ ਚਲੇ ਗਏ, ਹੋਟਲ 'ਚ ਕਮਰਾ ਕਿਰਾਏ ਤੇ ਲਿਆ।
ਹੂੰ ਹੂੰ
ਹੋਟਲ ਵਾਲਿਆਂ ਨੇ ਕਿਹਾ ਵੀ ਇਹ ਬਹੁਤ ਨਸ਼ੇ ਦੀ ਹਾਲਤ ਦੇ ਵਿੱਚ ਨੇ ਔਰ ਉਹਨਾਂ ਨੂੰ ਲੱਗਿਆ ਕਿ ਚਿੱਟਾ ਇਹਨਾਂ ਨੇ ਕੀਤਾ ਹੋਇਆ। ਉਹਨਾਂ ਨੇ ਪੁਲਿਸ ਨੂੰ ਕਾਲ ਕੀਤੀ, ਪੁਲਿਸ ਨੇ ਆ ਕੇ ਦੇਖਿਆ ਤਾਂ ਉੱਥੋਂ ਸਾਰਾ ਕੁਝ ਜਿਹੜਾ ਉਹ ਬਰਾਮਦ ਹੋਇਆ।
ਹੂੰ ਹੂੰ
ਇਹਨਾਂ ਦਾ ਮੈਡੀਕਲ ਕਰਵਾਇਆ ਗਿਆ, ਡੋਪ ਟੈਸਟ ਕਰਵਾਇਆ, ਪੋਜ਼ਿਟਿਵ ਆਇਆ।
ਹਾਂਜੀ।
ਚਲੋ ਹੁਣ ਇਹਨਾਂ ਨੂੰ ਅਰੈਸਟ ਤਾਂ ਕਰ ਲਿਆ, ਪਰ ਪੰਜਾਬ ਦੇ ਵਿੱਚ ਜਿੰਨੀ ਵੱਡੀ ਪੱਧਰ ਦੇ ਉੱਤੇ ਨਸ਼ਾ ਕਿਵੇਂ ਮਤਲਬ ਯੂਨੀਵਰਸਿਟੀਆਂ ਦੇ ਵਿਦਿਆਰਥੀਆਂ ਤੱਕ ਜਾ ਪਹੁੰਚਿਆ, ਕਿਸ ਰੂਪ ਦੇ ਵਿੱਚ ਪੰਜਾਬ ਦੇ ਵਿੱਚ ਇਹ ਸਪਲਾਈ ਹੋ ਰਿਹਾ ਹੈ।
ਹੂੰ ਹੂੰ
ਪਿਛਲੇ ਦਿਨਾਂ ਦੇ ਵਿੱਚ ਸਾਬਕਾ ਡੀਜੀਪੀ ਔਰ ਸਾਬਕਾ ਮੰਤਰੀ ਦੇ ਪੁੱਤਰ ਦੀ ਹੋਈ ਮੌਤ ਨੇ ਵੀ ਇਹ ਮਸਲਾ ਉਜਾਗਰ ਕੀਤਾ ਨਸ਼ੇ ਦਾ। ਸੋ ਕਾਫੀ ਪੰਜਾਬ ਅੱਜ ਇਸ ਮਸਲੇ ਦੀ ਗ੍ਰਿਫਤ ਦੇ ਵਿੱਚ ਜਿਹੜਾ ਉਹ ਨਜ਼ਰ ਆ ਰਿਹਾ ਹੈ ਜੀ।
ਜਨਾਬ, ਜਿਮਨੀ ਚੋਣਾਂ ਦਾ ਮਾਹੌਲ ਕਾਫੀ ਭਖਿਆ ਹੋਇਆ, ਹਰ ਪਾਰਟੀ ਆਪੋ ਆਪਣੀ ਦੁਗਦੁਗੀ ਵਜਾ ਰਹੀ ਹੈ ਤੇ ਇਸੇ ਦਰਮਿਆਨ ਹੁਣ ਮੈਂ ਕੀ ਆਖਾਂ, ਕੀ ਕਹਾਂ ਇਸ ਨੂੰ, ਕਹਿੰਦੇ ਮੂਸੇ ਵਾਲਾ ਇੱਕ ਹੋਰ ਜੰਮ ਪਿਆ। ਮੈਂ ਮਨਪ੍ਰੀਤ ਢਿੱਲੋਂ ਕਹਾਂ, ਮਨਪ੍ਰੀਤ ਬਾਦਲ ਕਹਾਂ ਕਿ ਅੱਜ ਤੋਂ ਬਾਅਦ ਇਹਨਾਂ ਨੂੰ ਮਨਪ੍ਰੀਤ ਮੂਸੇ ਵਾਲਾ ਕਹੀਏ? ਇਹਨਾਂ ਨੇ ਉੱਥੇ ਜਾ ਕੇ ਮੂਸੇ ਪਿੰਡ ਦਾ ਇੱਕ ਨਵਾਂ ਹੀ ਹੋਰ ਸੱਪ ਕੱਢਤਾ। ਕਹਿੰਦੇ ਅਸੀਂ ਇੱਥੋਂ ਚੱਲੇ ਸੀ, ਢਿੱਲੋਂ ਕਹਿੰਦੇ ਮੂਸੇ ਪਿੰਡ ਦੇ ਨੇ, ਇੱਥੋਂ ਉੱਠ ਕੇ ਅਸੀਂ ਮਾਲਵੇ ਦੇ ਵਿੱਚ ਗਏ, ਮਾਲਵੇ ਚੋਂ ਰਾਜਸਥਾਨ ਦੇ ਵਿੱਚ ਗਏ ਤੇ ਲੋਕ ਕਹਿੰਦੇ ਟਿੱਚਰਾਂ ਕਰ ਰਹੇ ਨੇ। ਬੀਜੇਪੀ ਦਾ ਵੀ ਕੋਈ ਕੈਂਡੀਡੇਟ ਖੜ੍ਹਾ ਜਿਸ ਦੀ ਇਹ ਉੱਥੇ ਸਪੋਰਟ ਦੇ ਲਈ ਪਹੁੰਚੇ ਹੋਏ ਨੇ, ਮਨਪ੍ਰੀਤ ਢਿੱਲੋਂ ਉਰਫ ਮਨਪ੍ਰੀਤ ਬਾਦਲ ਉਰਫ ਮਨਪ੍ਰੀਤ ਮੂਸੇ ਵਾਲਾ। ਹਾਂਜੀ।
ਸੋ ਵਾਕਈ ਜੀ ਪ੍ਰਕਾਸ਼ ਸਿੰਘ ਬਾਦਲ ਹੋਰਾਂ ਨੇ ਆਪਣੇ ਨਾਮ ਅਗਰ ਕਦੇ ਮਤਲਬ ਢਿੱਲੋਂ ਵੀ ਨਹੀਂ ਸੀ ਲਾਇਆ, ਉਹ ਬਾਦਲ ਪਿੰਡ ਲਾਉਂਦੇ ਸੀ, ਉਹਨਾਂ ਨੇ ਕਦੇ ਮੂਸੇ ਪਿੰਡ ਦਾ ਜ਼ਿਕਰ ਨਹੀਂ ਸੀ ਕੀਤਾ। ਇਹ ਤਾਂ ਮਨਪ੍ਰੀਤ ਬਾਦਲ ਨੇ ਨਵੀਂ ਗੱਲ ਜਿਹੜੀ ਉਹ ਕੱਢ ਮਾਰੀ, ਜਿਹਨੂੰ ਕੱਛ ਚੋਂ ਮੂੰਗਲਾ ਕਹਿੰਦੇ ਆਪਾਂ।
ਹੂੰ ਹੂੰ ਬਿਲਕੁਲ।
ਇਹ ਅਸਲ ਦੇ ਵਿੱਚ ਬਹੁਤ ਸਾਰੇ ਲੀਡਰ ਨਾ ਮਤਲਬ ਜਾ ਕੇ ਕਿਸੇ ਨਾ ਕਿਸੇ ਇਲਾਕੇ ਦੇ ਵਿੱਚ ਰਿਸ਼ਤੇਦਾਰੀ ਕੱਢ ਹੀ ਲੈਂਦੇ ਨੇ। ਹੁਣ ਆਪਣੇ ਮਾਲਵੇ ਦੇ ਵਿੱਚ ਤਾਂ ਮਲਵਈਆਂ ਦੀ ਰਿਸ਼ਤੇਦਾਰੀ ਕਿਸੇ ਨਾ ਕਿਸੇ ਇਲਾਕੇ 'ਚ ਹੁੰਦੀ ਹੋਈ ਆ। ਮਨਪ੍ਰੀਤ ਬਾਦਲ ਮਾਝੇ ਦੇ ਵਿੱਚ ਗਿਆ ਪ੍ਰਚਾਰ ਕਰਨ, ਔਰ ਪ੍ਰਚਾਰ ਕਰਨ ਗਿਆ ਤਾਂ ਉੱਥੇ ਰਿਸ਼ਤੇਦਾਰੀ ਤਾਂ ਕੋਈ ਨਿਕਲੀ ਨਹੀਂ, ਔਰ ਇਹਨੇ ਕੱਢ ਲਿਆ ਕਿ ਜੀ ਮੂਸੇ ਪਿੰਡ ਨਾਲ ਸਾਡਾ ਪਿਛੋਕੜ ਹੈ ਤਰਨ ਤਾਰਨ ਇਲਾਕੇ ਦੇ ਵਿੱਚ।
ਹੂੰ ਹੂੰ
ਕਹਿੰਦੇ ਮੂਸੇ ਪਿੰਡ ਤੋਂ ਮਤਲਬ ਰਾਜਸਥਾਨ ਦੇ ਵਿੱਚ ਵੀ ਢਿੱਲੋਂ ਖਾਨਦਾਨ ਦੇ ਲੋਕ ਗਏ ਨੇ ਔਰ ਹੋਰ ਥਾਵਾਂ ਦੇ ਉੱਤੇ ਵੀ ਜਾ ਕੇ ਬਸੇ ਨੇ।
ਜੀ।
ਤਾਂ ਉਸ ਰੂਪ ਦੇ ਵਿੱਚ ਵੋਟਾਂ ਮੰਗਣ ਦੇ ਲਈ ਪ੍ਰਚਾਰ ਜਿਹੜਾ ਉਹ ਕੀਤਾ ਗਾ। ਸੋ ਉਂਝ ਕਾਫੀ ਉੱਥੇ ਚੋਣ ਮਾਹੌਲ ਵੀ ਤਰਨ ਤਾਰਨ ਦੇ ਵਿੱਚ ਭਖਿਆ ਹੋਇਆ।
ਤੇ ਨਹੀਂ ਤਾਂ ਫਿਰ ਨਹੀਂ। ਧੰਨਵਾਦ ਜੀ ਤੁਹਾਡਾ। ਇਹ ਮੂਸੇ ਵਾਲਾ ਇੱਕ ਨਵਾਂ ਹੀ ਸੱਪ ਕੱਢ ਮਾਰਿਆ ਮਨਪ੍ਰੀਤ ਬਾਦਲ ਨੇ। ਕਹਿੰਦੇ ਕਿ ਅਸੀਂ ਢਿੱਲੋਂ ਮੂਸਾ ਮੂਸੇ ਪਿੰਡ ਹੈ ਜਿਹੜਾ ਕਿ ਤਰਨਤਾਰਨ ਦੇ ਇਲਾਕੇ ਦੇ ਵਿੱਚ ਹੈ, ਉੱਥੋਂ ਅਸੀਂ ਨਿਕਲੇ, ਉਸ ਤੋਂ ਬਾਅਦ ਮਾਲਵੇ ਦੇ ਵਿੱਚ ਗਏ, ਮਾਲਵੇ ਤੋਂ ਅਸੀਂ ਰਾਜਸਥਾਨ ਗਏ ਹੈ। ਸੋ ਮੇਰਾ ਵੀ ਕਹਿੰਦੇ ਤਰਨਤਾਰਨ ਇਲਾਕੇ ਦੇ ਨਾਲ ਕੋਈ ਸੰਬੰਧ ਹੈ ਤੇ ਲੋਕ ਕਹਿਣ ਲੱਗੇ ਵੀ ਹੁਣ ਤਾਂ ਹੀ ਨਹੀਂ ਸੀ ਚੇਤਾ ਆਇਆ, ਅੱਜ ਹੀ ਚੇਤਾ ਆਇਆ, ਪਹਿਲਾਂ ਕੋਈ ਇੱਕ ਅੱਧੀ ਗ੍ਰਾਂਟ ਹੀ ਇੱਥੇ ਭੇਜ ਦਿੰਦੇ। ਤੇ ਹੁਣ ਮਜ਼ਾਕ ਦੇ ਨਾਲ ਲੋਕ ਮਨਪ੍ਰੀਤ ਮੂਸੇ ਵਾਲਾ ਕਹਿਣ ਲੱਗ ਗਏ ਜੀ ਇਸ ਨੂੰ, ਕਿਉਂਕਿ ਵਾਕਈ ਪਿੰਡ ਦਾ ਨਾਮ ਮੂਸੇ ਹੈ। ਕਿਉਂਕਿ ਦੂਸਰਾ ਹੈ ਜਿਹੜਾ ਆਪਣਾ ਕੀ ਉਸ ਦਾ ਨਾਮ ਲੈਂਦੇ ਆਪਾਂ, ਸਿੱਧੂ ਮੂਸੇਵਾਲਾ, ਉਹਦਾ ਤਾਂ ਪਿੰਡ ਮੂਸਾ ਹੈ। ਮੂਸੇ ਤੋਂ ਫਿਰ ਗ੍ਰਾਮੈਟਿਕਲੀ ਉਸ ਨੂੰ ਮੂਸੇ ਵਾਲਾ ਬਣਾ ਦਿੱਤਾ ਹੈ, ਜਦ ਕਿ ਮਨਪ੍ਰੀਤ ਆਪਦਾ ਪਿਛੋਕੜ ਪਿੰਡ ਮੂਸੇ ਜ਼ਿਲ੍ਹਾ ਤਰਨਤਾਰਨ ਦੇ ਵਿੱਚ ਦੱਸਦਾ ਹੈ। ਸੋ ਵਾਕਈ ਮੂਸੇ ਵਾਲਾ ਬਣ ਗਿਆ, ਮੂਸੇ ਵਾਲਿਆਂ ਦੀ ਚੜ੍ਹਤ ਹੈ ਬਈ। ਹੁਣ ਪਤਾ ਨਹੀਂ ਹੋਰ ਕਿੰਨੇ ਕੁ ਮੂਸੇ ਨਿਕਲਣਗੇ।